ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਸ਼ਾਮ ਦੇ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਇਹ ਤਾਂ ਮਸਲਾ ਜ਼ਿਆਦਾ ਹੀ ਵਿਗੜਦਾ ਜਾ ਰਿਹਾ ਦੇਖੋ।
ਦੇਖੋ ਜੀ, ਕੀ ਹੈ, ਭਗਵੰਤ ਮਾਨ ਸਾਹਿਬ ਤੇ ਸੀਚੇਵਾਲ ਸਾਹਿਬ ਦੀ ਚੜ੍ਹਤ ਨੂੰ ਦੇਖ ਕੇ ਜਿਹੜੇ ਇਹ ਕਾਂਗਰਸੀ ਨੇ ਇਹ ਬੁਖਲਾਏ ਹੋਏ ਨੇ, ਇਸ ਕਰਕੇ ਥੋੜਾ ਜਿਹਾ ਇਹ ਮਤਲਬ ਆਪਦਾ ਜਿਹੜਾ ਸਿਸਟਮ ਹੈ, ਉਹ ਮਾਨਸਿਕ ਸੰਤੁਲਨ ਹੈ, ਉਹ ਥੋੜੀ ਜਿਹੀ ਅਲਾਈਨਮੈਂਟ ਉਹਦੀ ਹੱਲ ਚੁੱਕੀ ਹੈ।
ਜੀ ਜੀ।
ਇਸ ਕਰਕੇ ਇਹਨਾਂ ਨੂੰ ਥੋੜਾ ਜਿਹਾ ਨਾ ਇਹਨਾਂ ਨੂੰ ਸ਼ਾਂਤੀ ਦੇ ਏਰੀਏ 'ਚ ਜਾ ਕੇ ਸੀਚੇਵਾਲ ਸਾਹਿਬ ਕੋਲੇ ਜਾ ਕੇ ਉੱਥੇ ਮਾੜਾ ਮੋਟਾ ਯੋਗ ਅਭਿਆਸ ਕਰਨ, ਜਿਹਦੇ ਨਾਲ ਇਹਨਾਂ ਦਾ ਮਾਨਸਿਕ ਸੰਤੁਲਨ ਹੈ ਜਿਹੜਾ ਉਹ ਠੀਕ ਹੋ ਸਕੇ ਅਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਸੈਸ਼ਨ ਦੇ ਵਿੱਚ ਵਧੀਆ ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਉਹ ਨਿਭਾ ਸਕਣ।
ਕਿਉਂਕਿ ਇੱਕ ਭਗਵੰਤ ਮਾਨ ਸਾਹਿਬ ਨੇ ਗੱਲ ਤੁਸੀਂ ਸੁਣੀ ਹੋਣੀ, ਮੈਂ ਵੀ ਯਾਦ ਕਰਾਉਣਾ ਦਰਸ਼ਕਾਂ ਨੂੰ ਕਿ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਵਿਧਾਨ ਸਭਾ ਚ ਆਉਂਦੇ ਹਾਂ ਕਿ ਸੰਸਦ ਦੇ ਲਈ ਅਸੀਂ ਮਤਿਆ ਲਈ ਆਉਂਦੇ ਹਾਂ, ਪਰ ਕਹਿੰਦਾ ਇਹ ਲੋਕ ਤਾਂ ਵੀ ਸਪੀਕਰ ਸਾਨੂੰ ਬੇਨਤੀ ਕਰ ਰਿਹਾ, ਵਾਕਆਊਟ ਕਰ ਜਾਂਦੇ ਨੇ। ਕਹਿੰਦੇ ਵੀ ਲੋਕਾਂ ਨੇ ਸਾਨੂੰ ਸਾਰਿਆਂ ਨੂੰ ਚੁਣਿਆ, ਇੱਧਰ ਦੀ ਸਾਡੀ ਸੀਟਾਂ ਨੂੰ ਵੀ ਤੁਹਾਡੀਆਂ ਨੂੰ ਵੀ। ਕਹਿੰਦਾ ਲੋਕਾਂ ਦਾ ਚੁੱਪ ਕਰਕੇ ਸੁਣ ਲਿਆ ਕਰੋ, ਤੁਸੀਂ ਇਹ ਲੋਕਾਂ ਦਾ ਵੀ ਟਾਈਮ ਖਰਾਬ ਕਰ ਰਹੇ ਹੋ।
ਹਾਂਜੀ, ਉਹ ਕਿਹਾ ਜੀ, ਇਹ ਤਾਂ ਗੱਲ ਠੀਕ ਹੈ ਫਿਰ ਮਾਨ ਸਾਹਿਬ ਦੀ, ਕਿਉਂਕਿ ਬਿਨਾਂ ਤਿਆਰੀ ਤੋਂ ਆ ਜਾਣਾ ਤੇ ਫਿਰ ਐਵੇਂ ਰੌਲਾ ਪਾ ਕੇ ਬਾਹਰ ਚਲੇ ਜਾਣਾ, ਇਹ ਕੋਈ ਸ਼ੋਭਾ ਨਹੀਂ ਦਿੰਦਾ ਹੈ, ਕਿਉਂਕਿ ਉਹ ਸੀਨੀਅਰ ਨੇ, ਪੁਰਾਣੇ ਬੰਦੇ ਨੇ, ਹੱਕ ਤਾਂ ਉਹਨਾਂ ਦਾ ਬਣਦਾ ਸੀ ਵੀ ਕੋਆਪਰੇਟਿਵ ਕਰਕੇ ਨਾਲ ਜਿਹੜਾ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਵੱਲ ਲਿਜਾਇਆ ਜਾ ਸਕੇ।
ਜੀ।
ਬਦਕਿਸਮਤੀ ਇਹ ਹੈ ਵੀ ਉਹਨਾਂ ਦੇ ਵਿੱਚ ਥੋੜੀ ਜਿਹੀ ਈਗੋ ਸਿਸਟਮ ਆ ਗਿਆ, ਉਹ ਅੰਗਰੇਜ਼ੀ 'ਚ ਬੋਲ ਕੇ ਵਾਕਆਊਟ ਕਰਕੇ ਚਲੇ ਜਾਂਦੇ ਨੇ, ਜਿਹੜੀ ਪੰਜਾਬ ਵਾਸਤੇ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ।
ਕੀ ਤੁਹਾਨੂੰ ਇਹ ਕਾਰਨ ਨਹੀਂ ਲੱਗਦਾ ਵੀ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕੁਝ ਦਿਨਾਂ ਤੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ, ਵਧੀਆ ਕੰਮ ਕਰਕੇ ਦਿਖਾਏ ਜਾ ਰਹੇ ਲੋਕਾਂ ਨੂੰ, ਸ਼ਾਇਦ ਉਸ ਦਾ ਅਸਰ ਹੋਵੇ ਵਿਰੋਧੀ ਧਿਰ ਤੇ?
ਹਾਂਜੀ, ਇਹ ਤਾਂ ਹੈ। ਦੇਖੋ, ਮਾਨ ਸਾਹਿਬ ਦਾ ਜਿਹੜਾ ਪੂਰਾ ਜ਼ਿਆਦਾ ਮਤਲਬ ਹੁਣ ਸਤਿਕਾਰ ਦਾ ਪ੍ਰੋਗਰਾਮ ਹੈ ਜਿਹੜਾ ਉਹ ਚੱਲ ਰਿਹਾ ਹੈ, ਤੇ ਥੋੜਾ ਜਿਹਾ ਸਖਤਾਈ ਨਾਲ ਵੀ ਲੋਕਾਂ ਨੂੰ ਮਤਲਬ ਪੰਜਾਬ ਜੇ ਕੋਈ ਉਹਨਾਂ ਨੇ ਸਖਤਾਈ ਕਰਦੇ ਨੇ ਤਾਂ ਉਹ ਪੰਜਾਬ ਪਿੱਛੇ ਕਰਦੇ ਨੇ, ਕੋਈ ਪਰਸਨਲ ਉਹਨਾਂ ਦਾ ਮੈਟਰ ਥੋੜੀ ਹੈ ਵੀ ਕੋਈ ਆਪਦੇ ਪਿੱਛੇ ਕਰਦੇ ਨੇ।
ਜੀ ਜੀ।
ਸਖਤਾਈ ਕਰਕੇ ਥੋੜਾ ਕੁਝ ਲੋਕ ਮਾੜਾ ਮੋਟੇ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਗੁੰਮਰਾਹ ਕੁਨ ਪ੍ਰਚਾਰ ਕਰ ਰਹੇ ਨੇ। ਵੈਸੇ ਲੋਕ ਚਾਹੁੰਦੇ ਨੇ ਵੀ ਮਾਨ ਸਾਹਿਬ ਦਾ ਜਿਹੜਾ ਕਾਰਵਾਈਆਂ ਨੇ ਉਹ ਸਹੀ ਹੋ ਰਹੀਆਂ ਨੇ। ਇਸੇ ਗੱਲ ਤੋਂ ਬੁਖਲਾ ਕੇ ਤਾਂ ਉਹਨਾਂ ਦੇ ਦਿਮਾਗ ਦੇ ਉੱਤੇ ਥੋੜਾ ਜਿਹਾ ਲੋਡ ਪੈ ਗਿਆ ਵੀ ਆਹ ਕੀ ਬਣ ਗਿਆ, ਤਾਂ ਇਹਦਾ 2027 ਦੀ ਨਿਉ ਟਿਕ ਗਈ, ਤਾਂ ਕਿ 2027 ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਰਿਪੀਟ ਕਰਨਗੇ ਸਰਕਾਰ।
ਹਾਂ, ਇਹ ਗੱਲ ਭਗਵੰਤ ਮਾਨ ਸਾਹਿਬ ਨੇ ਕਹੀ ਹੈ। ਕਦੇ ਕਹਿੰਦੇ ਸੀ ਵੀ ਇਹ ਦੀਵਾਲੀ ਨਹੀਂ ਦੇਖਦਾ, ਫਿਰ ਕਹਿੰਦੇ ਜੀ ਲੋਹੜੀ ਨਹੀਂ ਦੇਖਦਾ, ਫਿਰ ਕਹਿੰਦੇ ਹੋਲੀ ਨਹੀਂ ਦੇਖਦਾ, ਕਹਿੰਦੇ ਮੈਂ ਉੱਥੇ ਹੀ ਖੜਾ। ਤੇ ਕਹਿੰਦੇ ਵੀ ਤੁਸੀਂ ਕਦੋਂ ਆਓਗੇ ਇਹ ਦੱਸ ਦਿਓ, ਤੁਸੀਂ ਆਪਣੀ ਕੋਈ ਡੇਟ ਦੇ ਦਿਓ, ਅਸੀਂ ਉਹ ਮੰਨ ਲੈਂਦੇ ਹਾਂ।
ਹਾਂਜੀ, ਦੇਖੋ, ਇਹਦੇ ਨਾਲ ਤਾਂ ਠੀਕ ਹੈ ਵੀ ਇਹ ਤਾਂ ਗੱਲ ਕਹੀ ਹੈ, ਉਹਨਾਂ ਦੀ ਗੱਲ ਤੋਂ ਨਹੀਂ ਗੱਲ ਕਰ, ਜਿਹੜਾ ਇਹਨਾਂ ਨੇ ਬਾਜਵਾ ਸਾਹਿਬ ਨੇ ਰੁੱਖ ਤਿਆਰ ਕੀਤਾ, ਉਹਦੇ ਨਾਲ ਜਿਹੜਾ ਉਹਨਾਂ ਦਾ LOP ਦਾ ਜਿਹੜਾ ਸਤਿਕਾਰ ਸੀਗਾ ਉਹ ਥੋੜਾ ਜਿਹਾ ਘਟਿਆ। ਲੋਕ ਵੀ ਇਸ ਗੱਲ ਨੂੰ ਚਰਚਾ ਕਰਨ ਲੱਗ ਗਏ ਸੱਥਾਂ ਦੇ ਵਿੱਚ ਬੈਠ ਕੇ, ਤੇ ਸਿਆਣੇ ਬੰਦੇ ਵੀ ਦੱਸਦੇ ਆ ਵੀ LOP change ਹੋਣਾ ਚਾਹੀਦਾ। ਸਰਦਾਰ ਪ੍ਰਗਟ ਸਿੰਘ ਉਹਨਾਂ ਨਾਲੋਂ ਵੱਧ ਮਤਲਬ ਵਿਊ ਲੈ ਰਹੇ ਨੇ ਇਸ ਟਾਈਮ ਤੇ, ਕਿਉਂਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਹੇ ਨੇ, ਪੰਜਾਬ ਵਾਸਤੇ ਗੱਲ ਕਰ ਰਹੇ ਨੇ।
ਜੀ
ਤੇ ਜੇ ਕਿਤੇ ਗੱਲ ਉਹ ਸਾਂਝੀ ਗੱਲ ਕਰਨੀ ਹੁੰਦੀ ਹੈ ਤਾਂ ਉਹ ਸਰਕਾਰ ਦੀ ਜਿਹੜੀ ਮਤਲਬ ਸਿਫਾਰਿਸ਼ ਕਰਨ ਤੋਂ ਸਰਕਾਰ ਦੀ ਕੋਈ ਪਿੱਛੇ ਨਹੀਂ ਹਟਦੇ, ਸਰਕਾਰ ਦਾ ਸਹਿਯੋਗ ਵੀ ਵਧੀਆ ਦਿੰਦੇ ਨੇ ਤੇ ਪ੍ਰਸ਼ੰਸਾ ਵੀ ਵਧੀਆ ਕਰਦੇ ਨੇ। ਜਿਹੜਾ ਉਹਨਾਂ ਨੂੰ ਠੀਕ ਕੰਮ ਲੱਗੇ ਤਾਂ ਉਹਦੀ ਪ੍ਰਸ਼ੰਸਾ ਜੱਚ ਕੇ ਕਰਦੇ ਨੇ, ਤੇ ਜੇ ਕੋਈ ਗੱਲ ਉਲਟ ਹੁਣ ਕਹਿਣੀ ਹੋਵੇ ਤਾਂ ਉਹ ਬੜੇ ਤਰੀਕੇ ਨਾਲ ਕਹਿੰਦੇ ਨੇ। ਇਸ ਤਰ੍ਹਾਂ ਨਾਲ ਨਾ ਜਿਹੜਾ ਵਿਧਾਨ ਸਭਾ ਦੇ ਵਿੱਚ ਸਦਭਾਵਨਾ ਦਾ ਮਾਹੌਲ ਬਣਿਆ ਰਹਿੰਦਾ ਹੈ, ਜਿਹੜਾ ਇੱਕ ਤਰੱਕੀ ਪਸੰਦ ਜਿਹੜਾ ਦੇਸ਼ ਹੁੰਦਾ, ਸਟੇਟ ਹੁੰਦਾ, ਉਹਦੇ ਵਾਸਤੇ ਜ਼ਰੂਰੀ ਹੁੰਦਾ।
ਡਾਕਟਰ ਸਾਹਿਬ, ਤੁਸੀਂ ਸਹੀ ਕਿਹਾ। ਮੈਂ ਉਹਨਾਂ ਨੇ ਉਦਾਹਰਨ ਵੀ ਦਿੱਤੀ ਹੈ ਪ੍ਰਗਟ ਸਿੰਘ ਤੇ, ਕਿਉਂਕਿ ਪ੍ਰਗਟ ਸਿੰਘ ਤੁਹਾਨੂੰ ਯਾਦ ਹੈ ਹਾਕੀ ਦੇ ਪਲੇਅਰ ਸੀ। 1975 ਦੇ ਵਿੱਚ ਜਦੋਂ ਵਰਲਡ ਕੱਪ ਜਿੱਤਿਆ ਸੀ ਇੰਡੀਆ ਨੇ ਹਾਕੀ ਦਾ, ਤਾਂ ਉਹਨਾਂ ਨੇ ਕਿਹਾ ਵੀ ਇਹ ਉਹ ਟੀਮ ਹੈ ਜਿਨ੍ਹਾਂ ਕੋਲ ਬਾਲ ਨਹੀਂ ਹੈ, ਇਹ ਇਕੱਲੇ ਹਾਕੀ ਨਾਲ ਕੀ ਕਰਨਗੇ, ਕਿਉਂਕਿ ਬਾਲ ਤਾਂ ਸਾਡੇ ਕੋਲ ਹੈ। ਤੇ ਕਹਿੰਦੇ ਵੀ ਬਾਲ ਕਦੋਂ ਆਏਗੀ? ਤਾਂ ਕਰਕੇ ਉਹਨਾਂ ਨੇ ਇੱਕ ਤਰ੍ਹਾਂ ਹਾਸੇ ਕਮੇਡੀ ਦੇ ਤੌਰ ਤੇ ਤੰਜ ਵੀ ਕੱਸਤਾ। ਤੇ ਤੁਹਾਨੂੰ ਦੱਸ ਦਿਆਂ, ਕੱਲ ਭਗਵੰਤ ਮਾਨ ਸਾਹਿਬ ਦੀ ਲੜਕੀ ਦਾ ਬਰਥਡੇ ਸੀ, ਉਸ ਤੋਂ ਬਾਅਦ ਬਰਥਡੇ ਵੀ ਉਹਨੇ ਉਸੇ ਤੰਜਾਂ ਨਾਲ ਹੀ ਮਨਾਇਆ।
ਹਾਂਜੀ, ਦੇਖੋ ਬਹੁਤ ਸਮਝਦਾਰ ਨੇ ਔਰ ਪੜ੍ਹੇ ਲਿਖੇ ਨੇ ਤੇ ਠਰਮੇ ਨਾਲ ਗੱਲ ਕਰਨ ਵਾਲੇ ਨੇ, ਛੇਤੀ ਗੁੱਸੇ ਦੇ ਵਿੱਚ ਨਹੀਂ ਆਉਂਦੇ। ਜੇ ਗੁੱਸੇ ਦੇ ਵਿੱਚ ਆ ਵੀ ਜਾਣ ਤਾਂ ਉਹ ਮਤਲਬ ਥੋੜਾ ਜਿਹਾ ਫੇਰ ਵੀ ਸੰਕੋਚ ਨਾਲ ਹੀ ਬੋਲਦੇ ਨੇ। ਜਿਹੜਾ ਉਹਨਾਂ ਦੀ ਇਹ ਖਾਸੀਅਤ ਹੈ, ਇਹ ਉਹਨਾਂ ਦਾ ਇੱਕ ਖੂਬਸੂਰਤ ਗਹਿਣਾ ਹੈ। ਇਸੇ ਕਰਕੇ ਉਹ ਅੱਜ ਜਿਹੜੇ ਉਹ ਸਭ ਦੇ ਹਰਮਨ ਪਿਆਰੇ ਬਣ ਰਹੇ ਨੇ, ਖਾਸ ਕਰਕੇ ਕਾਂਗਰਸੀ ਲੋਕਾਂ ਦੀ ਹਰਮਨ ਪਿਆਰਤਾ ਦੇ ਵਿੱਚ ਜਿਹੜੇ ਪਹਿਲੇ ਨੰਬਰ ਤੇ ਉਹ ਪ੍ਰਗਟ ਸਿੰਘ ਨੇ।
ਜੀ, ਔਰ ਭਗਵੰਤ ਮਾਨ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕਹੀ ਹੈ, ਕਹਿੰਦੇ ਵੀ ਤੁਸੀਂ ਸੰਤ ਸੀਂਚੇਵਾਲ ਨੂੰ ਬੋਲ ਰਹੇ ਹੋ, ਕਹਿੰਦੇ ਪਰ ਸੰਤ ਸੀਂਚੇਵਾਲ ਨੂੰ ਕਹਿ ਰਹੇ ਹੋ ਵੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ who is Seechewal, ਕੌਣ ਹੈ ਸੀਂਚੇਵਾਲ, ਉਹ ਵਿਧਾਨ ਸਭਾ। ਤਾਂ ਉਹਨਾਂ ਨੇ ਕਿਹਾ ਉਹਨਾਂ ਬਾਰੇ ਇੰਨਾ ਕਹਿਣ ਦੀ ਲੋੜ ਨਹੀਂ ਹੈ, ਉਹਨਾਂ ਦੇ ਕਈ ਪ੍ਰੋਜੈਕਟ ਯਾਨੀ ਕਿ ਪੰਜਾਬ 'ਤੇ ਚੱਲ ਰਹੇ ਨੇ। ਕਹਿੰਦੇ ਉਹਨਾਂ ਵੱਲੋਂ ਕਈ ਸਮਾਜ ਸੇਵੀ ਕੰਮ ਕੀਤੇ ਜਾਂਦੇ ਹੈ। ਤੁਹਾਨੂੰ ਯਾਦ ਹੋਣਾ ਡਾਕਟਰ ਸਾਹਿਬ ਕਿ ਰਾਸ਼ਟਰਪਤੀ ਸਪੈਸ਼ਲ ਉਹਨਾਂ ਨੂੰ ਮਿਲਣ ਲਈ ਆਏ ਸੀ।
ਹਾਂਜੀ, ਅਬਦੁਲ ਕਲਾਮ ਆਏ ਸੀਗੇ ਪਹਿਲਾਂ ਜੀ। ਆ ਜਿਹੜੇ ਹੁਣ ਮੈਡਮ ਨੇ ਦ੍ਰੋਪਦੀ ਮੁਰਮੂ ਜੀ, ਮਾਨਯੋਗ ਦ੍ਰੋਪਦੀ ਮੁਰਮੂ, ਇਹਨਾਂ ਨੇ ਵੀ ਸੀਂਚੇਵਾਲ ਸਾਹਿਬ ਦਾ ਨਾਮ ਲਿਆ ਤੇ ਤਾਰੀਫ ਕੀਤੀ ਹੈ ਤੇ ਮਤਲਬ ਇਹ ਕਿਹਾ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਹੋਣੇ ਚਾਹੀਦੇ ਨੇ, ਕਿਉਂਕਿ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਸੀਂਚੇਵਾਲ ਮਾਡਲ ਹੈ ਉਹ ਕਾਫੀ ਪਾਪੂਲਰ ਹੋ ਰਿਹਾ ਤੇ ਲੋਕਾਂ ਦੀ ਡਿਮਾਂਡ ਵੀ ਹੈਗੀ ਹੈ ਵੀ ਪਾਣੀ ਦੀ ਸ਼ੁੱਧਤਾ, ਵਾਤਾਵਰਨ ਦੀ ਸ਼ੁੱਧਤਾ। ਇਸੇ ਪਿੱਛੇ ਦਾ ਅਸੀਂ ਕਾਫੀ ਕਿੰਨਾ ਕਿੰਨਾ ਬਜਟ ਰੱਖਦੇ ਹਾਂ, ਬਜਟ ਦੇ ਵਿੱਚ ਖਰਚ ਕਰਦੇ ਹਾਂ। ਤੇ ਗੱਲ ਕਰ ਵੀ ਥੋੜਾ ਜਿਹਾ ਪਤਾ ਨਹੀਂ ਕੀ ਹੋਇਆ ਉਹਨਾਂ ਦੇ, ਕਈ ਵਾਰੀ ਬੰਦੇ ਦਾ ਮਾਨਸਿਕ ਥੋੜਾ ਜਿਹਾ ਨਾ ਪ੍ਰੈਸ਼ਰ ਹੋ ਜਾਂਦਾ, ਕੋਈ ਘਰੇਲੂ ਕਬੀਲਦਾਰੀ ਦਾ ਕੰਮ ਹੋ ਜਾਂਦਾ ਜਾਂ ਕੋਈ ਆਪਸੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਉਹ ਜਾ ਕੇ ਵਰਕ ਦੇ ਉੱਤੇ ਅਸਰ ਪੈਂਦਾ। ਕੋਈ ਇਹ ਤੋਂ ਬਾਅਦ ਹੋਰ ਕੋਈ ਨਹੀਂ। ਵੈਸੇ ਬਾਜਵਾ ਸਾਹਿਬ ਜੀ ਕਾਫੀ ਸਿਆਣੇ ਨੇ, ਥੋੜਾ ਜਿਹਾ ਜਦੋਂ ਇਕਾਂਤ ਚ ਵਾਗੇ 5-10 ਦਿਨ ਤਾਂ ਉਹ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਬਿਲਕੁਲ ਸੈੱਟ ਹੋ ਜਾਂਦਾ।
ਕਿਉਂਕਿ ਦੇਖੋ, ਇੱਕ ਤਾਂ ਉਹਨਾਂ ਨੂੰ ਮੁੱਖ ਮੰਤਰੀ ਦਾ ਕਈ ਵਾਰ ਅਹੁਦਾ ਹੀ ਨਹੀਂ ਮਿਲਿਆ, ਯਾਨੀ ਕਿ ਦਾਅਵੇਦਾਰੀ ਮਿਲੀ ਨਹੀਂ ਪੰਜਾਬ 'ਚ। ਅਸੀਂ ਮੰਨਦੇ ਹਾਂ, ਹਾਲਾਂਕਿ ਉਹ ਬਹੁਤ ਸੀਨੀਅਰ ਨੇ, ਤੁਸੀਂ ਕਿਹਾ ਵਧੀਆ ਨੇਤਾ ਨੇ, ਅਸੀਂ ਇਹ ਨਹੀਂ ਕਹਿੰਦੇ। ਪਰ ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ ਡਾਕਟਰ ਸਾਹਿਬ ਕਿ ਕੁਝ ਟਾਈਮ ਪਹਿਲਾਂ ਆਪਣੇ ਚੈਨਲ ਤੇ ਖਬਰ ਲਾਈਵ ਚੱਲ ਚੁੱਕੀ ਹੈ, ਲੱਖਾ ਸਿਧਾਨਾ ਜੋ ਕਿ ਪਹਿਲਾਂ ਇੱਕ ਗੈਂਗਸਟਰ ਸੀ, ਹੁਣ ਉਹ ਬਾਹਰ ਆ ਕੇ ਸਮਾਜ ਸੇਵੀ ਬਣ ਗਏ। ਉਹਨਾਂ ਨੇ ਬੜਾ ਵੱਡਾ ਬਿਆਨ ਦਿੱਤਾ ਹੈ ਕਿ ਸੰਤ ਸੀਂਚੇਵਾਲ ਬੁੱਢਾ ਦਰਿਆ ਤੇ ਕਹਿ ਰਹੇ ਨੇ ਇਹ ਪਾਣੀ ਸਾਫ਼ ਕਰਾਂ ਕੋਕਾ ਕੋਲਾ ਬਣ ਜਾਏਗਾ ਤੇ ਤਾਂ ਯੂਜ਼ ਕਰਿਓ ਲੋਕ। ਤਾਂ ਉਹਨਾਂ ਨੇ ਕਿਹਾ ਵੀ ਜੇਕਰ ਇਹ ਕੋਕਾ ਕੋਲਾ ਹੈ ਤਾਂ ਤੁਸੀਂ ਪੀ ਕੇ ਦਿਖਾਓ। ਨਹੀਂ, ਉਹਨਾਂ ਨੇ ਇਹ ਗੱਲ ਕਹੀ ਸੀ ਸਾਫ਼ ਕਰਨ ਤੋਂ ਬਾਅਦ ਇਹ ਕੋਕਾ ਕੋਲਾ ਬਣ ਜਾਏਗਾ, ਮੈਂ ਇਸ ਲਾਇਕ ਕਰ ਦਾਂਗਾ। ਤਾਂ ਹੁਣ ਲੱਖਾ ਸਿਧਾਨਾ ਵਰਗੇ ਬੰਦੇ ਹੀ ਬੋਲ ਰਹੇ ਹੈ।
ਹਾਂਜੀ,
ਕਈ ਵਾਰੀ ਸਮਝਣ ਦੇ ਵਿੱਚ ਥੋੜੀ ਜਿਹੀ ਗਲਤੀ ਹੋ ਜਾਂਦੀ ਹੈ ਤੇ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ। ਇਸ ਕਈ ਵਾਰੀ ਕਹਿਣ ਦੇ ਵਿੱਚ ਵੀ ਮਿਸ ਅੰਡਰਸਟੈਂਡ ਹੋ ਜਾਂਦੀ ਹੈ। ਵੈਸੇ ਜਿਹੜਾ ਸੀਂਚੇਵਾਲ ਸਾਹਿਬ ਦਾ ਪ੍ਰੋਗਰਾਮ ਹੈ, ਉਹ ਪਾਣੀ ਨੂੰ ਸਾਫ਼ ਸੁਥਰਾ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨਾ, ਆਪਦੇ ਇਲਾਕੇ ਵਾਸਤੇ ਵਧੀਆ ਕੰਮ ਕਰਨੇ, ਸ਼ਾਂਤੀਪੂਰਵਕ ਏਰੀਆ, ਮਤਲਬ ਉਹਨਾਂ ਦੀ ਕਾਫੀ ਡਿਮਾਂਡ ਹੈ, ਜਿਨ੍ਹਾਂ ਦੀ ਮਤਲਬ ਜਿਹੜੇ ਵੱਡੇ ਪੱਧਰ ਦੇ ਲੀਡਰ ਨੇ ਉਹ ਵੀ ਇਹਨਾਂ ਦੀ ਸਰਾਹਨਾ ਕਰਦੇ ਨੇ। ਮੈਂ ਦੱਸਿਆ ਸੀ ਵੀ ਮੈਡਮ ਮੁਰਮੂ ਨੇ ਵੀ ਉਹਨਾਂ ਦਾ ਨਾਂ ਲਿਆ ਜੀ ਤੇ
ਜੀ, ਅਬਦੁਲ ਕਲਾਮ ਨੇ, ਹਾਂ,
ਅਬਦੁਲ ਕਲਾਮ ਜੀ ਵੀ ਆ ਕੇ ਗਏ ਨੇ। ਮਤਲਬ ਕਾਫੀ ਸਨਮਾਨਯੋਗ ਨੇ, ਸਨਮਾਨ ਹੋਇਆ ਤੇ ਕੋਈ ਲਾਲਚੀ ਨਹੀਂ ਹਨ, ਨਾ ਹੀ ਉਹਨਾਂ ਦਾ ਕੋਈ ਕਿਸੇ ਪਾਸੇ ਕਮਿਸ਼ਨ ਵਾਲੇ ਚੱਕਰ ਦੀ ਲੋੜ ਹੈ। ਐਵੇਂ ਕਿਸੇ ਦੇ ਉੱਤੇ ਚਿੱਕੜ ਉਛਾਲਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ।
ਕਿਉਂਕਿ ਮੈਨੂੰ ਯਾਦ ਹੈ ਕੁਝ ਸਮਾਂ ਪਹਿਲਾਂ ਬਾਹਰੋਂ ਕੁਝ ਲੜਕੀਆਂ ਵੱਲੋਂ ਵੀਡੀਓ ਬਣਾ ਕੇ ਸੰਤ ਸੀਂਚੇਵਾਲ ਨੂੰ ਪਾਈ ਗਈ ਸੀ। ਉਹ ਲੜਕੀਆਂ ਨੂੰ ਵਾਪਸ ਪੰਜਾਬ ਬੁਲਾਉਣ ਦੇ ਲਈ ਸੀਂਚੇਵਾਲ ਨੇ ਐਡੀ ਚੋਟੀਆਂ ਜ਼ੋਰ ਲਾਤਾ ਸੀ। ਡਾਕਟਰ ਸਾਹਿਬ, ਤੁਹਾਨੂੰ ਯਾਦ ਹੋਣਾ 35 ਤੋਂ 40 ਕੁੜੀਆਂ ਪੰਜਾਬ ਦੀਆਂ ਵਾਪਸ ਆਈਆਂ ਸੀ ਜੋ ਕਿ ਬਾਹਰ ਵਿਦੇਸ਼ਾਂ 'ਚ ਫਸੀਆਂ ਹੋਈਆਂ ਸੀ।
ਹਾਂਜੀ, ਕਰਦੇ ਦੇਖੋ ਸਮਾਜ ਭਲਾਈ ਦੇ ਕੰਮ, ਸੰਤ ਨਹੀਂ, ਸੰਤ ਦਾ ਕੰਮ ਹੁੰਦਾ ਲੋਕ ਭਲਾਈ ਦੇ ਕੰਮ ਕਰਨੇ ਹਨ।
ਜੀ।
ਮਤਲਬ ਜੇ ਉਹ ਆਪਦਾ ਕੰਮ ਜਾਰੀ ਰੱਖਣ, ਇਸ ਗੱਲ ਤੋਂ ਕੋਈ ਨਾਰਾਜ਼ਗੀ ਪ੍ਰਗਟ ਨਾ ਕਰਨ। ਵੈਸੇ ਇਹ ਗੱਲ ਹੈਗੀ ਹੈ ਵੀ ਲੋਕ ਵੀ ਚਾਹੁੰਦੇ ਸੀ ਵੀ ਮਤਲਬ ਬਾਜਵਾ ਸਾਹਿਬ ਦੀ ਸੀਨੀਅਰਟੀ ਦੇਖ ਕੇ ਵੀ ਇਸ ਤਰ੍ਹਾਂ ਦਾ ਬਿਆਨ ਨਹੀਂ ਆਉਣਾ ਚਾਹੀਦਾ ਸੀਗਾ, ਤੇ ਸੀਂਚੇਵਾਲ ਵੀ ਇਸ ਨਾਲ ਥੋੜਾ ਜਿਹਾ ਸਦਮੇ 'ਚ ਨੇ। ਗੱਲ ਤਾਂ ਠੀਕ ਹੈ ਵੀ ਉਹਨਾਂ ਨੂੰ ਲੋਕ, ਉਹਨਾਂ ਨੇ ਕਿਹਾ ਵੀ ਲੋਕ ਭਲਾਈ ਦੇ ਜਿਹੜੇ ਕੰਮ ਨੇ ਉਹ ਬਿਲਕੁਲ ਉਸੇ ਤਰ੍ਹਾਂ ਜਾਰੀ ਰਹਿਣਗੇ ਤੇ ਲੋਕਾਂ ਦੇ ਵਾਸਤੇ ਕੰਮ ਉਹ ਕਰਦੇ ਰਹਿਣਗੇ, ਚਾਹੇ ਉਹ ਪਾਣੀ ਦੀ ਸਫਾਈ ਹੈ, ਚਾਹੇ ਵਾਤਾਵਰਨ ਦੀ ਸਫਾਈ ਹੈ।
ਡਾਕਟਰ ਸਾਹਿਬ, ਮੈਂ ਕਲੀਅਰ ਕਰ ਦਿੰਦਾ ਦਰਸ਼ਕਾਂ ਨੂੰ ਕਿ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਤੋਂ 3 ਦਿਨ ਪਹਿਲਾਂ ਬਿਆਨ ਦਿੱਤਾ ਸੀ ਸੀਂਚੇਵਾਲ ਦੇ ਖਿਲਾਫ। ਉਹਨਾਂ ਨੇ ਇਹ ਗੱਲ ਕਹੀ ਸੀ ਪ੍ਰੈਸ ਕਾਨਫਰੰਸ ਦੇ ਰਾਹੀਂ ਵੀ ਸੀਂਚੇਵਾਲ ਨੂੰ ਕੋਈ ਹੱਕ ਨਹੀਂ ਬਣਦਾ, who is ਹੀ, ਤੇ ਇਹ ਕਿਹਾ ਸੀ ਕਿ ਉਹ ਇੱਕ ਠੇਕੇਦਾਰ ਹੈ, ਸਿਰਫ ਉਹ ਬੁੱਢੇ ਦਾ ਨਾਲੇ ਦਾ ਠੇਕਾ ਲੈਣਾ ਚਾਹੁੰਦਾ ਹੈ, ਸਿਰਫ ਪੈਸੇ ਕਮਾਉਣਾ ਚਾਹੁੰਦਾ, ਤਾਂ ਕਰਕੇ ਉਹ ਬੁੱਢੇ ਨਾਲੇ ਤੇ ਜ਼ਿਆਦਾ ਬੋਲ ਰਿਹਾ ਹੈ।
ਨਹੀਂ ਜੀ, ਦੇਖੋ ਕਿਸੇ ਦੇ ਉੱਤੇ ਦੋਸ਼ ਤਾਂ ਕੋਈ ਲਾ ਦਿਓ, ਦੋਸ਼ ਲਾਉਣ ਨਾਲੋਂ ਮਤਲਬ ਦੋਸ਼ੀ ਨਹੀਂ ਸਾਬਤ ਹੋ ਜਾਂਦਾ, ਦੋਸ਼ ਤਾਂ ਕੋਈ ਵੀ ਕਿਸੇ ਤੇ ਲਾ ਸਕਦਾ।
ਜੀ ਜੀ
ਵੈਸੇ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਆ ਉਹ ਨਹੀਂ ਵਰਤਣੀ ਚਾਹੀਦੀ, ਕਿਉਂਕਿ ਉਹ ਸੀਨੀਅਰ ਨੇ, ਉਹਨਾਂ ਤੋਂ ਵੀ ਏਜ ਦੇ ਵਿੱਚ ਸੀਨੀਅਰ ਨੇ, ਇਸ ਕਰਕੇ ਮਤਲਬ ਸੀਨੀਅਰ ਨੂੰ ਸੀਨੀਅਰ ਦੀ ਇੱਜ਼ਤ ਕਰਨੀ ਚਾਹੀਦੀ ਹੈ, ਤਾਂ ਕਿ ਉਹ ਉਹਨਾਂ ਦਾ ਜਿਹੜੇ ਪਾਏ ਹੋਏ ਪੂਰਨੇ ਹੁੰਦੇ ਨੇ, ਜਿਹੜੇ ਜੂਨੀਅਰ ਲੀਡਰ ਹੁੰਦੇ ਨੇ ਉਹ ਉਹਨਾਂ ਤੋਂ ਕੋਈ ਸਬਕ ਸਿੱਖਣ।
ਜੀ, ਹਾਂਜੀ।
ਜੇ ਤੂੰ ਤੂੰ ਮੈਂ ਮੈਂ ਤੜਕ ਤੜਕ ਦੀ ਭਾਸ਼ਾ ਦੇ ਹਿਸਾਬ ਨਾਲ ਹੀ ਬੋਲਣੀ ਹੈ ਤਾਂ ਫਿਰ ਮਤਲਬ ਜੂਨੀਅਰ ਬੰਦਿਆਂ ਨੂੰ ਉਹ ਕਿਵੇਂ ਹਟਾਉਣਗੇ?
ਤੁਹਾਨੂੰ ਲੱਗਦਾ ਵੀ ਕੱਲ ਜਿਹੜਾ ਭਗਵੰਤ ਮਾਨ ਸਾਹਿਬ ਨੇ ਜਵਾਬ ਦਿੱਤਾ ਬੜੇ ਹਾਸੋਹੀਣੇ ਮਾਹੌਲ ਦੇ ਵਿੱਚ, ਉਹਨਾਂ ਚਲੋ ਵਿਧਾਨ ਸਭਾ ਦੀ ਕਾਰਵਾਈ ਵਧੀਆ ਚੱਲੀ ਹੈ, ਕੀ ਉਸ ਤੋਂ ਪ੍ਰਤਾਪ ਸਿੰਘ ਬਾਜਵਾ ਕੁਝ ਸਮਝਣਗੇ?
ਦੇਖੋ ਜੀ, ਬਾਜਵਾ ਸਾਹਿਬ ਉਹ ਤੋਂ ਗੱਲ ਜ਼ਰੂਰ ਉਹ ਵਿਧਾਨ ਸਭਾ ਦੇ ਵਿੱਚ ਨਹੀਂ ਆਏ।
ਜੀ ਜੀ
ਕਈ ਵਾਰੀ ਕੀ ਹੁੰਦਾ ਵੀ ਬੰਦੇ ਤੋਂ ਬੋਲਿਆ ਜਾਂਦਾ, ਬਾਅਦ ਦੇ ਵਿੱਚ ਉਹ ਸ਼ਰਮਿੰਦਗੀ ਮਹਿਸੂਸ ਕਰਦਾ। ਮੈਂ ਮਹਿਸੂਸ ਕਰਦਾ ਵੀ ਥੋੜਾ ਜਿਹਾ ਉਹਨਾਂ ਨੇ ਫੀਲ ਕੀਤਾ, ਇਸੇ ਕਰਕੇ ਉਹ ਵਿਧਾਨ ਸਭਾ ਦੇ ਵਿੱਚ ਨਹੀਂ ਆਏ। ਹੋਰ ਇਦੋਂ ਵੱਧ ਹੋਰ ਕੀ ਕੀਤਾ ਵੀ ਜਾ ਸਕਦਾ? ਠੀਕ ਹੈ ਵੀ ਉਹਨਾਂ ਨੂੰ ਮਾਫੀ ਵਾਲਾ ਜਿਵੇਂ ਇਹਨਾਂ ਨੇ ਸਟੈਪ ਚਲਾ ਰੱਖਿਆ, ਚਲੋ ਸੰਤ ਫੇਰ ਵੀ ਦਰਿਆ ਦਿਲ ਹੁੰਦੇ ਨੇ ਤੇ ਮਾਫ ਵੀ ਜਲਦੀ ਕਰ ਦਿੰਦੇ ਨੇ।
ਹਾਂਜੀ,
ਮੈਂ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਾਹੌਲ ਦੇ ਉੱਤੇ ਕੋਈ ਫਰਕ ਨਹੀਂ ਪੈਣਾ ਚਾਹੀਦਾ। ਪੰਜਾਬ ਦੀਆਂ ਜਿਹੜੀਆਂ ਬੁਲੰਦੀਆਂ ਦੇ ਰਸਤਿਆਂ ਦੇ ਉੱਤੇ ਤੁਰਿਆ ਹੋਇਆ, ਉਹਨਾਂ ਦੇ ਉੱਤੇ ਤੁਰਿਆ ਜਾਣਾ ਚਾਹੀਦਾ ਤਾਂ ਕਿ ਉਹਦੇ ਵਿੱਚ ਕੋਈ ਰੁਕਾਵਟ ਨਾ ਆਵੇ।
ਕਿਉਂਕਿ ਦੇਖੋ ਜਿਵੇਂ ਤੁਸੀਂ ਸਾਨੂੰ ਦੱਸਿਆ, ਜਾਣਕਾਰੀ ਸਾਂਝੀ ਕੀਤੀ ਵੀ ਉਹਨਾਂ ਦੇ ਕਈ ਪ੍ਰੋਜੈਕਟ ਕਈ ਪਿੰਡਾਂ ਵਿੱਚ ਚੱਲ ਰਹੇ ਨੇ ਔਰ ਬਹੁਤ ਵਧੀਆ ਚੱਲ ਰਹੇ ਨੇ। ਅਗਰ ਰੱਬ ਦਾ ਖਾਸਤਾ ਗੁੱਸਾ ਕਰ ਦੇਣ ਤਾਂ ਉਹ ਕਿਸੇ ਹੋਰ ਪਿੰਡ ਵੀ ਜਾਣ ਨਾ।
ਹਾਂ ਜੀ, ਦੇਖੋ ਨਹੀਂ ਗੁੱਸਾ ਨਹੀਂ ਕਰਦੇ, ਸੰਤ ਦਰਿਆ ਦਿਲ ਹੁੰਦੇ ਨੇ।
ਜੀ
ਉਹਨਾਂ ਨੂੰ ਸੰਤ ਦੀ ਡਿਗਰੀ ਉਹਨਾਂ ਦੀ ਸੰਤ ਦੀ ਹੈ ਜੀ, ਹੋਰ ਡਿਗਰੀਆਂ ਕੀ ਮਤਲਬ? ਸੰਤ ਦਾ ਮਤਲਬ ਹੁੰਦਾ ਲੋਕ ਭਲਾਈ ਦੇ ਕੰਮ ਕਰਨੇ ਹਨਾ, ਲੋਕਾਂ ਨੂੰ ਸਿੱਧੇ ਰਸਤੇ ਪਾਉਣਾ, ਤੇ ਉਹ ਚੱਲ ਰਹੇ ਨੇ, ਆਪ ਵੀ ਸਿੱਧੇ ਕੰਮ ਕਰ ਰਹੇ ਨੇ ਤੇ ਲੋਕਾਂ ਨੂੰ ਵੀ ਪ੍ਰੇਰਿਤ ਕਰ ਰਹੇ ਨੇ।
ਜੀ
ਇਹ ਤੋਂ ਵੱਧ ਹੋਰ ਉਹਨਾਂ ਦੀ ਉਸਤਤ ਦੇ ਵਿੱਚ ਕੀ ਸ਼ਬਦ ਬੋਲੇ ਜਾ ਸਕਦੇ ਨੇ? ਮਤਲਬ ਇਹਨਾਂ ਨੂੰ ਆਪ ਨੂੰ ਹੀ ਸ਼ਰਮਿੰਦਗੀ ਕਰਨੀ ਮੰਨਣੀ ਪਊਗੀ। ਜੇ LOP ਦਾ ਅਹੁਦਾ ਜਿਹੜਾ ਉਹ ਚਲਾ ਗਿਆ ਤਾਂ ਉਹ ਫਿਰ ਉਹ ਇਦੋਂ ਵੀ ਜ਼ਿਆਦਾ ਮਤਲਬ ਅਫਸੋਸਨਾਕ ਕੰਮ ਹੋਊਗਾ।
ਜੀ, ਯਾਨੀ ਕਿ ਇਹ ਵੀ ਲੱਗਦਾ ਹੈ ਕਿ ਦੇਖੋ ਮੈਂ ਮੰਨਦਾ ਕਿ ਪ੍ਰਤਾਪ ਸਿੰਘ ਬਾਜਵਾ ਬਹੁਤ ਵਧੀਆ ਲੀਡਰ ਹੈ, ਹੁਣ ਵੀ ਹੈ, ਰੱਬ ਲੰਮੀ ਉਮਰ ਦੇ। ਤੁਹਾਨੂੰ ਲੱਗਦਾ ਨਹੀਂ ਦੇਖੋ ਵੀ ਇੱਕ ਤਾਂ ਮੁੱਖ ਮੰਤਰੀ ਦਾਅਵੇਦਾਰੀ ਪਾਰਟੀ ਨੂੰ ਨਾ ਦਿੱਤੀ ਜਾਣੀ, ਪਾਰਟੀ ਦਾ ਟੁੱਟ ਜਾਣਾ, ਦੋ ਫਾੜ ਹੋਣਾ ਕਾਂਗਰਸ ਦਾ ਵੀ, ਸ਼੍ਰੋਮਣੀ ਅਕਾਲੀ ਦਲ ਦਾ ਹਰਾ ਅੱਜ ਤੇ।
ਹਾਂ ਦੇਖੋ ਜੀ, ਇੱਕ ਗੱਲ ਦੇਖੋ, ਜਿਹੜਾ ਮੁੱਖ ਮੰਤਰੀ ਬਣਦਾ ਇਹ ਤਾਂ ਹੁੰਦਾ ਕਿਸਮਤ ਦਾ ਸੌਦਾ ਹਨਾ।
ਹਾਂ
ਦੇਖੋ ਕਦੋਂ ਵੀ ਕਿਸੇ ਦੀ ਕਿਸਮਤ ਦੇ ਵਿੱਚ ਕੋਈ ਅਹੁਦਾ ਮਾਨਣਾ ਲਿਖਿਆ ਹੋਵੇ, ਉਹ ਕਦੋਂ ਵੀ ਮਿਲ ਸਕਦਾ, ਚਾਹੇ ਉਹ ਸੀਨੀਅਰ ਹੈ ਚਾਹੇ ਉਹ ਜੂਨੀਅਰ ਹੈ, ਨਾ ਚਾਹੇ ਉਹਦੇ ਕੋਲ ਕੋਈ ਡਿਗਰੀ ਹੈ ਚਾਹੇ ਨਹੀਂ ਹੈ।
ਜੀ,
ਇਹ ਤਾਂ ਪਰਮਾਤਮਾ ਦੀਆਂ ਖੇਡਾਂ ਨੇ। ਪਰਮਾਤਮਾ ਦੇ ਕੀਤੇ ਹੋਏ ਕੰਮਾਂ ਦੀ ਉਸਤਤੀ ਕਰਨੀ ਚਾਹੀਦੀ ਹੈ, ਉਹਨਾਂ ਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ ਹੈ। ਮਾਨ ਸਾਹਿਬ ਨੂੰ ਜਿਹੜਾ ਅਹੁਦਾ ਮਿਲਿਆ ਇਹ ਗੋਡ ਗਿਫਟਡ ਹੈ ਤੇ ਉਸ ਦਾ ਇਹਨਾਂ ਨੂੰ ਫਾਇਦਾ ਉਠਾਉਣਾ ਚਾਹੀਦਾ।
ਤੁਹਾਨੂੰ ਲੱਗਦਾ ਨਹੀਂ ਕਿ ਆਪਣੇ ਅਲਫਾਜ਼ ਵਾਪਸ ਲੈਣੇ ਚਾਹੀਦੇ ਨੇ? ਜਿਵੇਂ ਤੁਸੀਂ ਪਹਿਲਾਂ ਅਸੀਂ ਮਾਫੀ ਨਹੀਂ ਕਹਿੰਦੇ, ਚਲੋ ਉਹ ਵੀ ਵੱਡੇ ਨੇ, ਆਪਣੇ ਅਲਫਾਜ਼ ਵਾਪਸ ਲੈਣੇ ਚਾਹੀਦੇ ਨੇ।
ਹਾਂਜੀ ਦੇਖੋ, ਵਾਪਸ ਵਾਲੀ ਗੱਲ ਹੈ, ਜਦੋਂ ਫਿਰ ਉਹ ਵਿਧਾਨ ਸਭਾ ਦੇ ਵਿੱਚ ਨਹੀਂ ਆਏ, ਉਹ ਸ਼ਰਮਿੰਦਗੀ ਮੰਨ ਗਏ ਤਾਂ ਹੀ ਨਹੀਂ ਆਏ। ਇਸੇ ਕਰਕੇ ਹੁਣ ਇਹ ਤੋਂ ਵੱਧ ਹੋਰ ਕੀ ਮਤਲਬ ਉਹ ਕਰਨ। ਚਲੋ ਸੰਤ ਫਿਰ ਵੀ ਦਰਿਆ ਦਿਲ ਹੁੰਦੇ ਨੇ, ਉਹ ਮਾਫ ਕਰ ਦੇਣਗੇ। ਜੇ ਚਲੋ ਕੋਈ ਵਾਰੀ ਕੋਈ ਫੋਨ ਵੀ ਕਰਤਾ ਉਹਨਾਂ ਨੇ ਤਾਂ ਕੀ ਹੋਵੇ, ਕਈ ਵਾਰੀ ਅੰਡਰਗਰਾਉਂਡ ਹੋ ਗਿਆ ਤਾਂ ਵੀ ਸੰਤ ਨੇ ਜਿਹੜੇ ਉਹ ਮਾਫ ਕਰ ਦਿੰਦੇ ਹੁੰਦੇ ਨੇ, ਕਿਉਂਕਿ ਉਹਨਾਂ ਦੀ ਸੋਚ ਹੈ ਜਿਹੜੀ ਉਹ ਬਹੁਤ ਵਧੀਆ ਹੈ।
ਸਹੀ ਗੱਲ ਕਹਿ ਰਹੇ ਹੋ ਵੀ ਸੰਤ ਸੀਂਚੇਵਾਲ ਦੀ ਸੋਚ ਬਹੁਤ ਵਧੀਆ ਹੈ, ਬੜੇ ਲੋਕ ਭਲਾਈ ਕੰਮ ਕਰ ਚੁੱਕੇ ਨੇ। ਐਵੇਂ ਤਾਂ ਕੋਈ ਰਾਸ਼ਟਰਪਤੀ ਕਿਸੇ ਦੀ ਤਾਰੀਫ ਨਹੀਂ ਕਰਦਾ, ਇੱਕ ਨਹੀਂ ਦੋ ਦੋ ਰਾਸ਼ਟਰਪਤੀ ਜਿਹੜੇ ਪ੍ਰੈਜ਼ੀਡੈਂਟ ਰਾਸ਼ਟਰਪਤੀ ਹੈ ਉਹ ਵੀ ਉਹਨਾਂ ਨੂੰ ਮਿਲੇ। ਪਹਿਲਾਂ ਅਬਦੁਲ ਕਲਾਮ ਜਿਹੜੇ ਕਿ ਬਹੁਤ ਨਾਮੀ ਰਾਸ਼ਟਰਪਤੀ ਸੀ ਉਹ ਵੀ ਮਿਲੇ। ਪਰ ਠੀਕ ਹੈ, ਬਿਆਨ ਦਿੱਤਾ ਗਿਆ ਸੀ, ਮੰਨਦੇ ਹਾਂ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਮਾਫੀ ਨਾ ਮੰਗਣ, ਹਾਂ ਫੋਨ ਤੇ ਹੀ ਗੱਲਬਾਤ ਹੋ ਸਕਦੀ ਹੈ, ਕਿਉਂਕਿ ਵਿਧਾਨ ਸਭਾ ਦੇ ਵਿੱਚ ਇਹ ਪਿਛਲੇ 4-5 ਦਿਨ ਤੋਂ ਮੈਟਰ ਚੱਲ ਰਿਹਾ। ਚਲੋ ਡਾਕਟਰ ਸਾਹਿਬ, ਐ ਨਹੀਂ ਹੋ ਸਕਦਾ ਵੀ ਪੰਜਾਬ ਸਰਕਾਰ ਹੀ ਵਿੱਚ ਵਿਚਾਲਾ ਕਰਕੇ ਨਿਬੇੜਾ ਖਤਮ ਕਰੇ?
ਹਾਂਜੀ, ਦੇਖੋ ਮਾਨ ਸਾਹਿਬ ਵੀ ਬਹੁਤ ਸਮਝਦਾਰ ਨੇ। ਮਾਨ ਸਾਹਿਬ ਨੇ ਤਾਂ ਉਹਨਾਂ ਨੂੰ ਬੇਸ਼ਰਮੀ ਦੇ ਦੇ ਕੇ ਉਹ ਤਾਂ ਹੀ ਤਾਂ ਉਹ ਬੇਸ਼ਰਮੀ ਮੰਨ ਗਏ ਜੀ।
ਜੀ।
ਤਾਂ ਹੀ ਵਿਧਾਨ ਸਭਾ ਦੇ ਇਜਲਾਸ 'ਚ ਨਹੀਂ ਆਏ, ਨਹੀਂ ਕੌਣ ਛੱਡਦਾ ਹੁੰਦਾ, ਮਸਾਂ ਤਾਂ ਇਜਲਾਸ ਮਿਲਦਾ ਹੁੰਦਾ ਜੀ।
ਜੀ,
ਇਸ ਕਰਕੇ ਮਤਲਬ ਹੁਣ ਮਾਨ ਸਾਹਿਬ ਨੂੰ ਵੀ ਇਹ ਗੱਲ ਨੂੰ ਨਿਬੇੜ ਦੇਣਾ ਚਾਹੀਦਾ ਤੇ ਬਸ ਜਿਹੜੇ ਆਪਣੇ ਨਵੇਂ ਕੰਮ ਛੇੜੇ ਹੋਏ ਨੇ ਉਹਨਾਂ ਕੰਮਾਂ ਵਿੱਚ ਰੁੱਝ ਕੇ ਪੰਜਾਬ ਨੂੰ ਤਰੱਕੀਆਂ ਵਾਲੇ ਪਾਸੇ ਲੈ ਕੇ ਜਾਣਾ ਚਾਹੀਦਾ।
ਸਹੀ ਗੱਲ ਕਹਿ ਰਹੇ ਹੋ ਤੁਸੀਂ ਕਿ CM ਮਾਨ ਨੂੰ ਆਪਣੇ ਤਰੱਕੀਆਂ ਵੱਲ ਲੈ ਕੇ ਜਾਣਾ ਚਾਹੀਦਾ ਹੈ। ਤੇ ਤੁਹਾਨੂੰ ਦੱਸ ਦੇਣਾ ਕਿ ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਜਿਵੇਂ ਤੁਸੀਂ ਕਿਹਾ ਵੀ ਸੰਤ ਸੀਂਚੇਵਾਲ ਵਧੀਆ ਕੰਮ ਕਰ ਰਹੇ ਨੇ। ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਇਹ ਆਪਣਾ ਪ੍ਰੋਗਰਾਮ ਸੰਤ ਸੀਂਚੇਵਾਲ ਦੇਖਦੇ ਹੋਣ ਤੇ ਉਹ ਵੀ ਆਪਣੀ ਗੱਲ ਤੇ ਪ੍ਰਤਾਪ ਸਿੰਘ ਬਾਜਵਾ ਵੀ ਆਪਣੀ ਸੀਟ ਤੇ ਵਾਪਸ ਬੈਠਣ, ਕਾਫੀ ਵਧੀਆ ਸੀਨੀਅਰ ਨੇਤਾ ਨੇ। ਤਾਂ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਤਾਂ ਸਾਡੇ ਸਹਿਯੋਗੀ ਨੇ, ਅਕਸਰ ਸਾਡੇ ਨਾਲ ਜੁੜਦੇ ਨੇ। ਜਿਹੜਾ ਸਾਡਾ ਅੱਧਾ ਮੁੱਦਾ ਸੀ ਕਿ ਭਗਵੰਤ ਮਾਨ ਸਾਡੇ CM ਨੇ ਕੱਲ ਵਿਧਾਨ ਸਭਾ ਦੇ ਵਿੱਚ ਬਹੁਤ ਹੀ ਕਮੇਡੀਅਨ ਰੂਪ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੋ ਟਿੱਪਣੀ ਕੀਤੀ ਸੰਤ ਸੀਂਚੇਵਾਲ ਤੇ ਉਸ ਦਾ ਜਵਾਬ ਦਿੱਤਾ। ਹਾਲਾਂਕਿ ਉਹਨਾਂ ਨੇ ਪ੍ਰਗਟ ਸਿੰਘ ਨੂੰ ਵੀ ਉੱਥੇ ਸੀਗੇ ਕੱਲ, ਯਾਨੀ ਤੁਹਾਨੂੰ ਦੱਸ ਦਈਏ ਕੱਲ ਪ੍ਰਤਾਪ ਸਿੰਘ ਬਾਜਵਾ ਤਾਂ ਹੈ ਨਹੀਂ ਸੀ, ਵਰਕਆਊਟ ਕਰ ਗਏ ਸੀ, ਪਰ ਪ੍ਰਗਟ ਸਿੰਘ ਬੈਠੇ ਹੋਏ ਸੀ। ਉਹਨਾਂ ਨੇ ਕਿਹਾ ਕਿ ਇਹ ਹਾਕੀ ਦੇ ਪਲੇਅਰ ਨੇ, ਪ੍ਰਗਟ ਸਿੰਘ ਕਹਿੰਦੇ, ਪਰ ਹੁਣ ਬਾਲ ਸਾਡੇ ਕੋਲ ਹੈ, ਇਹ ਮੈਚ ਕਿਵੇਂ ਖੇਡਣ? ਤਾਂ ਉਹਨਾਂ ਸਪੀਕਰ ਸਾਹਿਬ ਨੂੰ ਬੜੇ ਹਾਸੋਹੀਣੇ ਤਰੀਕੇ ਨਾਲ ਇੱਕ ਅਪੀਲ ਕੀਤੀ ਕਿ ਜੇਕਰ ਸਾਡੇ ਵਿਧਾਇਕ ਜ਼ਿਆਦਾ ਹੈ ਤਾਂ ਇਹਨਾਂ ਨੂੰ ਘੱਟ ਮੌਕਾ ਦੇ ਦਿਓ, ਇਹਨਾਂ ਨੂੰ ਵੀ ਬਰਾਬਰ ਮੌਕਾ ਦਿਓ, ਨਹੀਂ ਤਾਂ ਫਿਰ ਸਾਡੇ ਵਿਧਾਇਕਾਂ ਨੂੰ ਅੱਧਿਆਂ ਨੂੰ ਇੱਧਰ ਬਿਠਾ ਦਿਆ ਕਰੋ ਤਾਂ ਕਿ ਜਿਹੜਾ ਵਿਧਾਨ ਸਭਾ ਉਹ ਭਰੀ ਭਰੀ ਲੱਗੇ। ਸੋ ਦੋਸਤੋ, ਦੇਖਣਾ ਹੁਣ ਇਹ ਹੈ ਕਿ ਸੰਤ ਸੀਂਚੇਵਾਲ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿਹੜਾ ਇਹ ਯੁੱਧ ਸ਼ੁਰੂ ਹੋਇਆ ਵਾਲੀਬਾਲ ਦਾ, ਸੌਰੀ ਬੋਲਚਾਲ ਦਾ, ਉਹ ਕਦੋਂ ਖਤਮ ਹੋਏਗਾ, ਕੌਣ ਇਹਦੇ ਚ ਆ ਕੇ ਰਾਹ ਨੂੰ ਕਲੀਅਰ ਕਰੇਗਾ, ਇਹ ਦੋਸਤੋ ਆਉਣਾ ਸਮਾਂ ਦੱਸੇਗਾ। ਜੋ ਵੀ ਇਹਦੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਾ ਕਰਾਂਗਾ Aone Punjabi TV ਤੇ।